ਪਚੱਤਰ, ਛਿਹੱਤਰ, ਸਤੱਤਰ, ਅਠੱਤਰ, ਉਣੱਤਰ ਚੋਂ ਵੱਡਾ ਕਿਹੜਾ ਹੈ?
ਅਠੱਤਰ ਜੀ।
ਹੁਣ ਮੈਨੂੰ ਐਸੀ ਇਹਨੂੰ ਦਸ ਕਰੋੜ ਕਹਿਣ ਲੱਗੇ ਸੀ। ਤੁਹਾਡੇ ਸ਼ੌਂਕ ਕੀ ਨੇ?
ਆਪਾਂ ਤਾਂ ਸਰ ਜੀ
ਇੱਕ ਤਾਂ ਐ ਕਰਨਾ।
ਦੇਖਣੇ ਨੂੰ ਲੱਗਦਾ ਸੀ ਲਿਖਿਆ ਤੇ ਪੜਿਆ, ਅੱਖਾਂ ਨਾਲ ਅੱਖਾਂ ਮਿਲਾਉਣ ਲੱਗਿਆ ਨੀ ਦਿਲ ਭੁੱਬਾ ਮਾਰ ਰੋਇਆ, ਕੱਢ ਕੇ ਕੁਲਿਪ ਜਦ ਲਾਉਣ ਲੱਗਿਆ ਨੀ ਦਿਲ ਭੁੱਬਾ ਮਾਰ ਰੋਇਆ।
ਨਹੀਂ।
ਅੱਛਾ, ਤਾਂ ਨਸ਼ਿਆਂ ਬਾਰੇ ਸਪੀਚ ਦੇਣੀ ਆ ਵੀ ਯਾਰ ਨਸ਼ਾ ਨਹੀਂ ਕਰਨਾ ਚਾਹੀਦਾ, ਵੀ ਜਿਹੜੇ ਬੰਦੇ ਨਸ਼ਾ ਕਰਦੇ ਆ ਬਹੁਤ ਮਾੜੀ ਚੀਜ਼ ਹੈ। ਇੱਧਰ ਦੇਖ ਕੇ, ਕੈਮਰੇ 'ਚ ਦੇਖ ਕੇ ਸਪੀਚ ਦੇ ਨਸ਼ਾ ਬਾਰੇ।
ਆ ਜਿਹੜੇ ਬੰਦੇ ਨਸ਼ਾ ਕਰਦੇ ਆ ਜੀ,
ਹੱਥ ਮੇਰੇ ਵੱਲ ਕਰੀ ਜਾਂਦਾ ਓਏ। ਆ ਮੈਂ ਪਿੱਛੇ ਖੜਦਾ ਹਾਂ, ਤੂੰ ਹੁਣ ਬੋਲ, ਉਧਰ ਦੇਖ ਕੇ ਬੋਲ ਕੈਮਰੇ 'ਚ।
ਆਈ ਨਸ਼ਾ ਨਹੀਂ ਕਰਨਾ ਚਾਹੀਦਾ ਜੀ।
ਹੂੰ
ਮ ਨਸ਼ਾ ਮਾੜੀ ਚੀਜ਼ ਆ, ਸ਼ਰਾਬ ਮਾੜੀ ਮੋਟੀ ਚੱਲ ਜਾਂਦੀ ਹੈ ਜੀ।
ਹੂੰ ਓਏ ਅੱਕੇ ਫਿਰਦਾ, ਮੈਨੂੰ ਲੱਗਦਾ। ਨਾਮ ਕੀ ਹੈ?
ਮੇਰਾ ਨਾਂ ਜੀ ਅਨਮੋਲ ਸਿੰਘ।
ਅਨਮੋਲ ਭਾਈ, ਇੰਨੀ ਦੁਰਦਸ਼ਾ ਕਾਹਤੋਂ ਆ ਤੇਰੀ ਇੱਥੇ?
ਐਵੇਂ ਸਰ ਜੀ ਬਸ ਆਪਣਾ ਭਾਈਚਾਰਾ ਜੀ।
ਆ ਭਾਈਚਾਰਾ ਵੀ ਠੀਕ ਹੈ।
ਉਹ ਸਰ ਜੀ ਆਪਾਂ ਹੱਥ ਰਲਾ ਹੀ ਰੱਖੀਦਾ ਇਹਨਾਂ ਤੇ, ਬੱਚਿਆਂ ਨੂੰ ਬੁਖਾਰ ਬਖੂਰ ਚੜ ਜਾਂਦਾ ਐਵੇਂ ਫਿਰ।
ਨਹੀਂ ਨਹੀਂ, ਅੱਛਾ ਉਹ ਬੱਚੇ ਹੈ
ਹੋਰ ਸਰ ਜੀ, ਸਰ ਜੀ ਇਹਨਾਂ ਨੂੰ ਵੱਲ ਦਾ ਮੈਂ ਸਿਖਾਇਆ ਜੀ ਤੁਰਨ ਫਿਰਨ ਦਾ।
ਤੇ ਤੂੰ ਕੀ ਹੈ? ਇਹਦਾ ਨਾਮ ਕੀ ਹੈ? ਨਾਮ ਕੀ ਹੈ ਵੈਸੇ?
ਨਾਮ ਮੇਰਾ ਜੀ ਅਨਮੋਲ ਜੀ, ਮੈਂ ਵਧਾਂਗਾ ਤੋਂ ਜੀ।
ਹਾਂ ਅਨਮੋਲ ਭਾਈ, ਕਿੱਥੋਂ ਬਿਲੋਂਗ ਕਰਦੇ ਹੋ? ਵਧਾਂਗਾ ਤੋਂ। ਤੁਹਾਡੇ ਸ਼ੌਂਕ ਕੀ ਨੇ?
ਆਪਾਂ ਤਾਂ ਸਰ ਜੀ
ਇੱਕ ਤਾਂ ਐ ਕਰਨਾ, ਦੂਜਾ ਸ਼ੌਂਕ? ਤੇਰੇ ਸ਼ੌਂਕ ਹੀ ਪੁੱਛਿਆ ਮੈਂ।
ਮੇਰੇ ਸ਼ੌਂਕ ਮੈਂ ਤਾਂ ਕਿਧਰੇ ਆਪਦੇ ਦੱਸੀ ਜਾਂਦੇ
ਹਾਂ, ਤੇਰੇ ਦੋਸਤ ਕਿਹੜੇ ਕਿਹੜੇ ਨੇ ਖਾਸ?
ਖਾਸ ਹੀ ਉਹ ਬਸ ਖਾਸ ਹੀ ਆਪਣੇ
ਕਿਹੜਾ ਖਾਸ ਆ ਉਹਨੂੰ ਬੁਲਾ, ਜਿਹੜਾ ਖਾਸ ਹੈ ਮਿੱਤਰ। ਖਾਸ ਮਿੱਤਰ ਆ ਜਾਓ ਬਾਈ, ਕਿਹੜੇ ਕਿਹੜੇ ਨੇ?
ਸਰ ਜੀ। ਹੁਣ ਦੋ ਹੈ ਹੁਣ ਕਿਵੇਂ ਕਰੀਏ, ਇੱਕ ਪਵਨਾ ਤੇ ਇੱਕ ਹਰਮਨ ਜੀ।
ਨਾਮ ਲੈ, ਨਾਮ ਲੈ, ਕਿਹੜੇ ਕਿਹੜੇ ਨੇ? ਪਾਵਨਾ ਤੇ ਹਰਮਨ ਆ ਜਾਓ ਮੇਰਾ ਭਰਾ। ਓਏ ਆ ਜਾਓ ਪਾਵਨਾ ਤੇ ਹਰਮਨ।
ਪਤੰਦਰੋਂ ਆਇਆ ਸੰਗਦੇ ਆ, ਤੁਹਾਡੇ ਕਿਹੜਾ ਇੱਥੇ ਸ਼ਗਨ ਪੈਣਾ, ਆਇਓ।
ਤਾਂ ਕੀ ਹਾਲ ਹੈ ਪਾਵਨ? ਪਾਵਨਾ ਬਾਈ ਹੈ
ਇਹ ਕਰਨ ਹਰਮਨ ਆਈਏ।
ਹਰਮਨ। ਇਹਦੀ ਇਹਦੀਆਂ ਤਿੰਨ ਖਾਸ ਗੱਲਾਂ ਦੱਸ ਵੀ ਮੈਨੂੰ ਇਸ ਗੱਲੋਂ ਬਾਹਲਾ ਵਧੀਆ ਲੱਗਦਾ ਇਹ।
ਖਾਸ ਗੱਲ ਹੋਈ ਇਹ ਆਪਣੀ ਹਰੇਕ ਗੱਲ ਮੰਨਦਾ ਜੀ।
ਹਾਂ,
ਤੇ ਅਸੀਂ ਸਰ ਜੀ ਨਿੱਕੇ ਹੁੰਦੇ ਤੋਂ ਨਾਲ ਆਏ।
ਛੋਟੇ ਹੁੰਦੇ ਤੋਂ ਹੀ,
ਹਾਂਜੀ, ਪਹਿਲੀ ਕਲਾਸ ਤੋਂ ਹੀ।
ਪਹਿਲੀ ਕਲਾਸ ਤੋਂ।
ਹਾਂਜੀ, ਤੇ ਦੂਜਾ ਜੀ ਆਪਣੇ ਪਿੱਛੇ ਹਰੇਕ ਥਾਂ ਸਟੈਂਡ ਲੈਂਦਾ ਜੀ।
ਚੰਗੀ ਗੱਲ ਹੈ। ਹਰੇਕ ਦਾ।
ਹੋਰ
ਚਲੋ ਚੰਗੀ ਗੱਲ ਹੈ। ਹੋਰ ਖਾਸ ਗੱਲ ਵਧੀਆ ਕੀ ਲੱਗਦੀ ਹੈ?
ਹੋਰ ਗੱਲ ਬਸ ਵਧੀਆ ਜੀ, ਨਸ਼ਾ ਪੱਤਾ ਨਹੀਂ ਕਰਦਾ, ਮਿਹਨਤ ਫੁੱਲ।
ਮੈਂ ਤਾਂ ਪੁੱਛਿਆ ਹੀ ਨਹੀਂ ਨਸ਼ੇ ਪੱਤੇ ਬਾਰੇ।
ਮੈਂ ਦੱਦ ਗਏ ਨਾ ਜੀ।
ਅੱਛਾ, ਨਸ਼ਾ ਪੱਤਾ ਬਿਲਕੁਲ ਨਹੀਂ ਕਰਦਾ?
ਨਹੀਂ ਨਹੀਂ।
ਤੂੰ ਵੀ ਨਹੀਂ ਕਰਦਾ? ਅੱਛਾ, ਤਾਂ ਨਸ਼ਿਆਂ ਬਾਰੇ ਸਪੀਚ ਦੇਣੀ ਆ ਵੀ ਯਾਰ ਨਸ਼ਾ ਨਹੀਂ ਕਰਨਾ ਚਾਹੀਦਾ, ਵੀ ਜਿਹੜੇ ਬੰਦੇ ਨਸ਼ਾ ਕਰਦੇ ਆ ਬਹੁਤ ਮਾੜੀ ਚੀਜ਼ ਹੈ। ਇੱਧਰ ਦੇਖ ਕੇ, ਕੈਮਰੇ 'ਚ ਦੇਖ ਕੇ ਸਪੀਚ ਦੇ ਨਸ਼ਿਆਂ ਬਾਰੇ।
ਆ ਜਿਹੜੇ ਬੰਦੇ ਨਸ਼ਾ ਕਰਦੇ ਆ ਜੀ,
ਹੱਥ ਮੇਰੇ ਵੱਲ ਕਰੀ ਜਾਂਦਾ ਓਏ। ਆ ਮੈਂ ਪਿੱਛੇ ਖੜਦਾ ਹਾਂ, ਤੂੰ ਹੁਣ ਬੋਲ, ਉਧਰ ਦੇਖ ਕੇ ਬੋਲ ਕੈਮਰੇ 'ਚ।
ਆਈ ਨਸ਼ਾ ਨਹੀਂ ਕਰਨਾ ਚਾਹੀਦਾ ਜੀ।
ਹੂੰ
ਮ ਨਸ਼ਾ ਮਾੜੀ ਚੀਜ਼ ਆ, ਸ਼ਰਾਬ ਮਾੜੀ ਮੋਟੀ ਚੱਲ ਜਾਂਦੀ ਹੈ ਜੀ।
ਹੂੰ ਓਏ, ਉਹ ਵੀ ਤਾਂ ਨਸ਼ੇ 'ਚ ਹੀ ਆ ਗਈ।
ਉਹ ਤਾਂ ਸਰ ਜੀ ਦੂਸਰੋਂ ਆਣਾ ਜੀ ਫਿਰ,
ਚਲੋ ਸ਼ਰਾਬ ਚੱਲ ਜਾਂਦੀ ਹੈ, ਚਲੋ ਕੋਈ ਨਹੀਂ, ਸ਼ਰਾਬ ਚੱਲ ਜਾਂਦੀ ਹੈ ਭਾਈ।
ਉਹ ਤਾਂ ਸਰਕਲ ਚੱਲ ਹੀ ਜਾਂਦਾ ਫਿਰ।
ਤੇ ਉਹ ਜਿਹੜੀਆਂ ਉਹ ਉਹ ਆਵਰੇ ਲਾਉਂਦੇ ਹੁੰਦੇ, ਕੀ ਨਾਮ ਆ ਉਹਦਾ?
ਕੂਲ ਲਿਪੀ।
ਹਾਂ, ਉਹ ਮਾੜੀ ਹੈ ਕਿ ਚੰਗੀ ਹੈ?
ਹਾਂਜੀ, ਮਾੜੀ ਹੈ ਜੀ।
ਚੱਲ ਸ਼ੁਕਰਾ ਕਹਿ ਤਾ, ਮੈਨੂੰ ਉਮੀਦ ਨਹੀਂ ਸੀ। ਮੈਂ ਤੇ ਗੱਲ ਕਰਦਾ ਕਰਦਾ ਐ ਜੇ ਹੋ ਜੇ ਕਿਤੇ।
ਨਾ ਨਾ ਯਾਰ, ਚੈੱਕ ਕਰ ਲੈ, ਕਦੇ ਕੁਛ ਨਸ਼ਾ ਨਹੀਂ ਖਾਧਾ ਜੀ।
ਬਹੁਤ ਚੰਗੀ ਗੱਲ ਆ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਸੋ ਇਹ ਇਹਦੀ ਇਹਦੀ ਮਾੜੀ ਗੱਲ ਕੀ ਲੱਗਦੀ ਹੈ?
ਹਾਂਜੀ, ਮਾੜੀ ਤਾਂ ਸਰ ਜੀ ਫਿਰ ਹੁਣ ਮੇਰਾ ਯਾਰ ਆ, ਮਾੜਾ ਥੋੜੀ ਕਹੂੰਗਾ।
ਹਾਏ ਹਾਏ, ਕੀ ਬਾਤ ਹੈ, ਬਹੁਤ ਸੋਹਣੀ ਗੱਲ ਕਹੀ ਹੈ। ਯਾਰੀ ਵਧੀਆ ਚੱਲ ਰਹੀ ਹੈ, ਪਹਿਲੀਆਂ ਤੋਂ ਨਾਲ ਨੇ, ਅੱਗੇ ਵੀ ਨਾਲ ਰਹੋਗੇ?
ਹਾਂਜੀ, ਸਹੀ ਗੱਲ ਹੈ ਜੀ, ਰਵਾਂਗੇ ਜੀ।
ਕੀ ਸੋਚਦੇ ਫਿਰ ਇੱਕ ਦੂਜੇ ਨਾਲ?
ਕੀ?
ਇੱਕ ਦੂਜੇ ਨਾਲ ਕੀ ਸੋਚ? ਤੈਨੂੰ ਕੀ ਲੱਗਦਾ ਯਾਰ, ਆਪਦੇ ਦੇਖ ਆਪਦੇ ਯਾਰ ਮਿੱਤਰ ਦਾ ਪਤਾ ਹੁੰਦਾ, ਪਹਿਲੀਆਂ ਤੇਰੇ ਨਾਲ ਪੜਦਾ ਵੀ ਤੇਰੇ ਅਕੋਰਡਿੰਗ ਨਾ ਕਹੇ ਜੀ ਆ ਕੇ ਕੁੜੀ ਕੱਟ ਸਕਦੀ ਹੈ ਸਿਰਫ।
ਹਾਂਜੀ, ਇਹਦੇ ਨਾਲ ਜੀ ਚੱਲ ਜੂ, ਚਲਾਊਗਾ ਤਾਂ ਜੀ ਆਪਦਾ ਜੀ, ਉਹਦੀ
ਹਾਂ, ਇਹ ਕਿੱਥੇ ਚਲਾਊ ਉਹਨੂੰ ਓਏ?
ਚਲਾਊਗਾ ਕਿਉਂ ਨਾ ਜੀ।
ਚਲਾਊ ਮਤਲਬ ਮੈਂ ਦੱਸ ਵੀ ਇਹ ਹੁੰਦਾ ਵੀ ਆਪਦੇ ਯਾਰ ਮਿੱਤਰ ਦਾ ਪਤਾ ਹੁੰਦਾ ਵੀ ਯਾਰ ਮੇਰੇ ਯਾਰ ਮਿੱਤਰ ਦਾ ਇਦਾਂ ਦਾ ਨੇਚਰ ਹੈ, ਆਪ ਕੀ ਪਤਾ ਕੋਈ ਨਾ ਕੋਈ ਦੇ ਕਮੈਂਟ 'ਚ ਕੋਈ ਆਈ ਜਾਵੇ।
ਕਿੱਥੇ ਸਰ ਜੀ, ਅਸੀਂ ਫਿਰਦੇ ਆ ਜੀ,
ਹੈ ਨਹੀਂ ਇਹਦੇ ਕਰਮਾਂ 'ਚ, ਜਮੀ ਆਈ ਫਿਰਦੇ ਹੋਏ। ਯਾਰ ਸੋਹਣੇ ਸੁਨੱਖੇ ਮੁੰਡੇ ਹੋ, ਕਮੀ ਕਿੱਥੇ ਆ ਯਾਰ ਤੁਹਾਡੇ 'ਚ?
ਪਤਾ ਹੀ ਨਹੀਂ, ਪਤਾ ਹੀ ਨਹੀਂ।
ਹੈਂ? ਉਹ ਉਹ ਬਾਈ ਨਾਲ ਗੱਲ ਕਰਾ, ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਨਾਮ ਕੀ ਵੀਰੇ?
ਹਰਮਨਜੋਤ ਜੀ।
ਹਰਮਨਜੋਤ ਬਾਈ। ਇਹ ਇਹ ਬਾਈ ਦੀ ਤੈਨੂੰ ਖਾਸ ਗੱਲਾਂ ਕੀ ਲੱਗਦੀਆਂ ਨੇ?
ਇਹ ਤੇ ਇੱਕ ਹੀ ਗੱਲ ਹੈ ਜੀ, ਇਹ ਭੋਰਦਾ ਬਹੁਤ ਹੈ ਜੀ।
ਇਹ ਤਾਂ ਹੈਗਾ ਗੱਲ ਨਹੀਂ, ਬਹੁਤ ਚੰਗੀ ਗੱਲ।
ਹਾਂਜੀ, ਬਸ ਇਹ ਤੇ ਇਹੀ ਗੱਲ ਹੈ ਜੀ।
ਕੋਈ ਕੋਈ ਮਾੜੀ ਗੱਲ ਲੱਗਦੀ ਹੋਵੇ ਬਾਈ ਦੀ?
ਮਾੜੀ ਦੇ ਵਿੱਚ ਕੋਈ ਗੱਲ ਵੀ ਨਹੀਂ।
ਮਾੜੀ ਕੋਈ ਗੱਲ ਨਹੀਂ। ਕੀ ਸੋਚਦੇ ਵੀ ਅੱਜ ਕੱਲ, ਮੈਂ ਤੇ ਕੋਲ ਐ ਨਹੀਂ ਕਹਿੰਦਾ ਵੀ ਕਿਤੇ ਨਾ ਕਿਤੇ ਇੱਕ ਗੱਲ ਕਹਿੰਦੇ ਹੁੰਦੇ ਆ, ਮੈਂ ਦੇਖੋ ਨਾ ਜਿਹੜੀ ਗੱਲਾਂ ਸੁਣੀਆਂ ਨੇ, ਕਹਿੰਦੇ ਵੀ ਅੱਜ ਕੱਲ ਜੇ ਯਾਰੀ 'ਚ ਜੇ ਵੀ ਜੇ ਪੈਸਾ ਇੰਨਾ ਕੁ ਜ਼ਰੂਰੀ ਹੋਗਾ, ਯਾਰੀ ਯੂਰੀ ਇੱਕ ਥਾਂ ਤੇ ਵੀ ਪੈਸਾ ਬੰਦੇ ਕੋਲ ਹੋਣਾ ਚਾਹੀਦਾ ਸਭ ਕੁਝ ਹੈ। ਕੀ ਲੱਗਦਾ ਵੀ ਯਾਰੀ 'ਚ ਪੈਸਾ ਹੋਣਾ ਬਹੁਤ ਜ਼ਰੂਰੀ ਹੈ?
ਨਹੀਂ, ਪੈਸਾ ਪੂਸਾ ਤਾਂ ਕਦੇ ਲਿਆਂਦਾ ਨਹੀਂ ਵਿੱਚ ਜੀ।
ਮਾੜਾ ਤਾਂ ਚੱਕ ਲੈ
ਪੈਸਾ ਤਾਂ ਕਦੇ ਲਿਆਂਦਾ ਨਹੀਂ ਵਿੱਚ ਯਾਰੀ ਚ ਜੀ।
ਪੈਸਾ ਕਦੇ ਲਿਆਂਦਾ ਨਹੀਂ ਹੈਗਾ। ਠੀਕ ਹੈ, ਤੁਸੀਂ ਬਾਈ?
ਸਰ ਜੀ।
ਪੈਸਾ ਇੰਨਾ ਹੈ ਹੀ ਨਹੀਂ ਲਿਆ ਕੇ ਜਿਹੜਾ।
ਨਾ ਨਾ, ਜ਼ਰੂਰ ਆਊਗਾ, ਜ਼ਰੂਰ ਆਊਗਾ।
ਉਹ ਪੈਸੇ ਵਾਲੀ ਕੀ ਗੱਲ ਆਈ, ਪੈਸਾ ਤਾਂ ਆਉਂਦਾ ਜਾਂਦੇ ਰਹਿੰਦਾ ਜੀ, ਬੰਦਾ ਨਹੀਂ ਨਾ ਮਿਲਦਾ ਹੋਇਆ ਫਿਰ ਵਾਰ-ਵਾਰ।
ਹਾਂ, ਕੀ ਬਾਤ ਹੈ, ਕੀ ਬਾਤ। ਇਹਨੂੰ ਬੰਦੇ ਹੀ ਮਿਲਣੇ ਚਾਹੀਦਾ, ਤੈਨੂੰ ਟੈਨਸ਼ਨ ਨਾ ਲੈ। ਸੋ ਜ਼ੋਰਦਾਰ ਤਾੜੀਆਂ ਦੋਨਾਂ ਭਰਾਵਾਂ ਲਈ ਜ਼ਰੂਰ ਲਾਓ ਜੀ। ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ, ਬਹੁਤ ਸੋਹਣੀ ਗੱਲਬਾਤ ਕਰਦੇ ਹੋ। Thank you so much. ਮੇਰਾ ਭਰਾ ਨਾਮ ਕੀ ਸੀ ਵੀਰੇ?
ਅਨਮੋਲ ਜੀ।
ਅਨਮੋਲ ਬਾਈ, ਬਹੁਤ ਵਧੀਆ ਲੱਗਿਆ, thank you so much, thank you so much ਮੇਰਾ ਭਰਾ। ਸੋ ਲਾਓ ਬਾਈ ਤਾੜੀ ਕੋਲ ਇੱਕ ਵਾਰ ਜ਼ਰੂਰ ਬਾਈ। ਸੋ ਗੱਲਾਂ ਦੀ ਗੱਲਾਂ, ਮੈਨੂੰ ਐਸੀ ਪਰਫਾਰਮੈਂਸ ਹੀ ਧਾਕੜ ਦਾ ਸਾਰੀ ਧਾਕੜ ਨੇ ਜਵਾਕ ਮੇਰਾ ਭਰਾ। ਸੋ ਬਹੁਤ ਵਧੀਆ ਲੱਗਿਆ ਮਿੱਤਰੋ ਇੱਥੇ ਆ ਕੇ, ਬੜੀ ਸੋਹਣੀ ਜਿਹੜੀ ਗੱਲਬਾਤ ਹੋ ਰਹੀ ਆ। ਸੋ ਅਸੀਂ ਗੱਲਾਂ ਬਾਤਾਂ ਕਰਦੇ, ਜਿਹੜੀ ਨੈਕਸਟ ਪਰਫਾਰਮੈਂਸ ਉਹਨੂੰ ਜ਼ਰੂਰ ਬੁਲਾ ਲਈਏ। ਸੋ ਮੈਮ ਨੈਕਸਟ ਪਰਫਾਰਮੈਂਸ ਨੂੰ ਭੇਜੋ ਜੀ। ਆਓ ਮੇਰਾ ਭਰਾ। ਸੋ ਤਾੜੀਆਂ ਨਾਲ ਵੀ ਭਰਾ ਲਈ।
ਕੀ ਵੱਡੀ ਵੀਰੇ?
ਜੀ ਦੀਪਕ।
ਦੀਪਕ ਬਾਈ, ਕਿੱਥੋਂ ਬਾਈ ਜੀ?
ਬਾਈ ਜੀ ਖਿਦਰਾਣੇ ਦੀ ਢਾਬ ਤੋਂ।
ਖਿਦਰਾਣੇ ਦੀ ਢਾਬ ਤੋਂ, ਠੀਕ ਹੈ, ਚੰਗੀ ਗੱਲ ਹੈ ਬਾਈ। ਕੀ ਸ਼ੌਂਕ ਕੀ ਰੱਖਦੇ ਹੋ ਜੀ?
ਬਾਈ ਜਿੰਮ ਦਾ।
ਜਿੰਮ ਦਾ, ਬਹੁਤ ਚੰਗੀ ਗੱਲ ਆ ਯਾਰ, ਜਿੰਮ ਨਾਲ ਜੁੜੇ ਹੋਏ ਹੋ। ਇੱਕ ਇਹ ਹੁੰਦਾ ਵੀ ਯਾਰ ਜੇ ਜਿੰਮ ਸਰੀਰ ਬਣਾਉਣਾ ਹੈ, ਵੀ ਸਰੀਰ ਬਣਾਉਣ ਦੇ ਲਈ ਆਹ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ।
ਹਾਂਜੀ।
ਉਹ ਕਹਿੰਦੇ ਹੁੰਦੇ ਵੀ ਯਾਰ ਡਾਇਕਾ ਲਾ ਲਓ, ਉਹ ਟੀਕੇ ਟਾਕੇ ਦਾ ਬੜਾ ਟ੍ਰੈਂਡ ਚੱਲਿਆ ਹੋਇਆ ਸੀ। ਤੁਹਾਨੂੰ ਕੀ ਲੱਗਦਾ ਵੀ ਇਹ ਚੀਜ਼ਾਂ ਮਾੜੀਆਂ ਨੇ?
ਨਹੀਂ ਬਾਈ, ਉਹ ਤਾਂ ਆਪਾਂ ਨੂੰ ਚੀਜ਼ ਜਚੀ ਨਹੀਂ।
ਹੂੰ
ਉਹ ਚੀਜ਼ ਪਤਾ ਕੀ ਚੱਕਰ ਆ ਬਾਈ, ਇੱਕ ਨ-
ਇੱਕ ਨੈਚੁਰਲ ਸਰੀਰ ਬਣਾਉਣ ਦੇ ਲਈ ਕਿੱਦਾਂ ਦੀ ਖੁਰਾਕ ਦਾ ਹੋਣਾ ਬਹੁਤ ਜ਼ਰੂਰੀ ਹੈ ਲਾਈਫ ਦੇ ਵਿੱਚ?
ਬਈ ਨੈਚੁਰਲ ਤਾਂ ਮਤਲਬ ਦੇਸੀ ਖੁਰਾਕਾਂ ਹੀ ਖਾਣੀ ਚਾਹੀਦੀਆਂ।
ਹੂੰ
ਛੋਲੇ ਛਾਲੇ ਖਾਓ, ਆਪਦਾ ਸਰੀਰ ਬਣਾਓ।
ਤਾਂ ਕਿ ਕਿਤੇ ਨਾ ਕਿਤੇ ਜਿਹੜਾ ਚੰਗਾ ਸੁਨੇਹਾ ਬੱਚਿਆਂ ਨੂੰ ਜ਼ਰੂਰ ਜਾਂਦਾ ਵੀ ਜਿਹੜਾ ਆਪਣੇ ਵੀ ਮਿਹਨਤ ਲਾਇਆ ਕਰੋ, ਕਸਰਤ ਜੋ ਵੀ ਤੁਸੀਂ ਕਰ ਸਕਦੇ ਹੋ ਸਵੇਰੇ ਜਿਹੜਾ ਸਮਾਂ ਕੱਢ ਕੇ ਜ਼ਰੂਰ ਕਰਿਆ ਕਰੋ। ਸੋ ਬਹੁਤ ਸਮਾਂ ਨਾਲ ਨਾਲ ਜਿਹੜੇ ਅਸੀਂ ਨੈਕਸਟ ਪਰਫਾਰਮੈਂਸ ਉਹਨਾਂ ਜ਼ਰੂਰ ਗੱਲਬਾਤ ਕਰਦੇ ਹਾਂ। ਸੋ ਮੈਂ ਜਿਹੜੀ ਨੈਕਸਟ ਪਰਫਾਰਮੈਂਸ ਹੈ ਉਹ ਭੇਜੋ ਜੀ। ਆਓ ਮੇਰਾ ਵੀਰ। ਸੋ ਤਾੜੀਆਂ ਲਾਓ ਵੀ ਯਾਰ, ਬਹੁਤ ਸੋਹਣਾ ਜਿਹੜਾ ਸਰਦਾਰ ਮੁੰਡਾ ਆ ਰਿਹਾ ਜੀ। ਬਾਈ ਨਾਮ ਕੀ ਹੈ ਜੀ?
ਸਣਮ ਜੀ, ਸਣਮ ਛੱਲਾ।
ਕੀ ਬਾਈ? ਸਨਮ ਛੱਲਾ, ਕੀ ਬਾਤ ਹੈ ਜੀ। ਛੱਲਾ ਸਾਹਿਬ ਕੀ ਸੁਣਾਉਂਗੇ ਜੀ?
ਗਾਣਾ ਸੁਣਾਵਾਂਗੇ,
ਕਿਹੜਾ ਬਾਈ?
ਜਿਹੜਾ ਮਰਜ਼ੀ ਸੁਣਾ ਦਾਂਗੇ। ਪਹਿਲਾਂ ਮੁਕਤਸਰ ਤੇ ਆਪਣੇ ਮੁਕਤਸਰ ਮੇਲਾ ਲੱਗਣਾ ਜੀ, ਉਹਦੇ ਤੇ ਸੁਣਾਉਣਾ ਮੈਂ ਤੁਹਾਨੂੰ।
ਡਿਮਾਂਡ। ਹਾਂ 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 ਜ਼ਰੂਰ ਬਾਈ, ਜ਼ਰੂਰ ਜ਼ਰੂਰ ਆਉਣ ਦੋ।
ਹੋ ਸ਼੍ਰੀ ਮੁਕਤਸਰ ਮੈਂ ਸ਼੍ਰੀ ਮੁਕਤਸਰ ਵਿੱਚ ਮੇਲਾ ਲੱਗਦਾ, ਲੱਗਦਾ ਜਗਤ ਤੋਂ ਭਾਰੀ ਬਈ, ਨਾਲ ਸ਼ੌਂਕ ਦੇ ਗੱਭਰੂ ਆਉਂਦੇ।
ਕੀ ਬਾਤ ਹੈ।
ਹੋ ਨਾਲ ਸ਼ੌਂਕ ਦੇ ਗੱਭਰੂ ਆਉਂਦੇ ਤੇ ਨਾਲ ਸ਼ੌਂਕ ਦੇ ਘੋੜੇ ਲਾਉਂਦੇ।
ਹੂੰ
ਹੋ ਪੂਰੀ ਟੋਰ ਸ਼ਕੀਨੀ ਲਾ ਕੇ, ਪੂਰੀ ਟੋਰ ਸ਼ਕੀਨੀ ਲਾ ਕੇ ਆਉਂਦੇ ਜਗਤ ਤੋਂ ਭਾਰੀ ਮੇਲਾ ਮੁਕਤਸਰ ਦਾ, ਲੱਗਦਾ ਜਗਤ ਤੋਂ ਭਾਰੀ ਮੇਲਾ ਮੁਕਤਸਰ ਦਾ, ਲੱਗਦਾ ਜਗਤ ਤੋਂ ਭਾਰੀ ਮੇਲਾ ਮੁਕਤਸਰ ਦਾ।
ਹੂੰ ਸਰਦਾ, ਕੀ ਬਾਤ ਹੈ ਬਾਈ, ਕੀ ਬਾਤ ਹੈ। ਹੋਰ ਆਉਣ ਦੋ ਜੀ,
ਗਾਣਾ ਇਹ ਫਣੀ ਹੈ ਕਿ ਕਿਸ ਤਰ੍ਹਾਂ ਫਣੀ ਹੈ ਕਿ
ਆਉਣ ਦੋ ਬਾਈ, ਆਉਣ ਦੋ ਜੀ। ਇਹ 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 ਨਾ ਤਾਂ ਪੁੱਛਦਾ ਕਿਹੜਾ ਗਾਣਾ ਸੁਣਨਾ, ਖੁਸ਼ੀ ਵਾਲਾ, ਗਮੀ ਵਾਲਾ, ਦੁਖੀ ਵਾਲਾ, ਰੋਮਾਂਟਿਕ?
ਹੋ ਚਾਣ ਚੱਕ ਭਾਬੀ ਮੁੰਡਾ ਬੱਸ ਵਿੱਚ ਚੜਿਆ, ਵੇਖਣੇ ਨੂੰ ਲੱਗਦਾ ਸੀ ਲਿਖਿਆ ਤੇ ਪੜਿਆ।
ਹਾਏ,
ਚਾਣ ਚੱਕ ਭਾਬੀ ਮੁੰਡਾ ਬੱਸ ਵਿੱਚ ਚੜਿਆ, ਵੇਖਣੇ ਨੂੰ ਲੱਗਦਾ ਸੀ ਲਿਖਿਆ ਤੇ ਪੜਿਆ। ਅੱਖਾਂ ਨਾਲ ਅੱਖਾਂ ਮਿਲਾਉਣ ਲੱਗਿਆ ਨੀ ਦਿਲ ਭੁੱਬਾ ਮਾਰ ਰੋਇਆ, ਕੱਢ ਕੇ ਕੁਲਿਪ ਜਦ ਲਾਉਣ ਲੱਗਿਆ ਨੀ ਦਿਲ ਭੁੱਬਾ ਮਾਰ ਰੋਇਆ, ਕੱਢ ਕੇ ਕੁਲਿਪ ਜਦ ਲਾਉਣ ਲੱਗਿਆ ਨੀ ਦਿਲ ਭੁੱਬਾ ਮਾਰ ਰੋਇਆ।
ਹੁਣ ਮਿਲ ਗਈ ਖੁਸ਼ੀ ਤੁਹਾਨੂੰ। ਓਏ ਇੱਥੇ ਮੇਰਾ ਜੀ ਕਰੇ ਵੀ ਇੱਕ ਮੈਂ ਬੋਲੀ ਮੈਂ ਵੀ ਜ਼ਰੂਰ ਪਾਦਾ ਮੇਰਾ ਭਰਾ, ਜੇ ਤੁਹਾਡੀ ਇਜਾਜ਼ਤ ਹੋਵੇ ਜੀ। ਲਓ ਜੀ ਫਿਰ ਇੱਕ ਬੋਲੀ ਜ਼ਰੂਰ। ਉਹ ਕਹਿੰਦਾ ਕੱਦ ਵਧਾਉਣ ਵਾਸਤੇ ਕੁੜੀਏ ਡੇਲੀ ਕਰਦੀ ਯੋਗਾ, ਬਈ ਯੋਗਾ ਯੋਗਾ ਕਰਦੀ ਕੁੜੀਏ, ਉਹ ਬਈ ਯੋਗਾ ਯੋਗਾ ਕਰਦੀ ਕੁੜੀਏ, ਯੋਗੇ ਕੇ ਸਾਥ ਕਿਆ ਹੋਗਾ ਬਈ ਲਮਕ ਲਮਕ ਕੇ ਪੈਪਾ ਤੂੰ ਐ, ਤੂੰ ਤੜਾ ਲਈ ਕੂਣੀ ਨੀ ਕਾਤਰਾ ਵਧਿਆ ਹੀ ਨੀ, ਤੂੰ ਬੌਨੀ ਦੀ ਬੌਨੀ ਨੀ ਕਾਤਰਾ ਵਧਿਆ ਹੀ ਨੀ, ਤੂੰ ਬੌਨੀ ਦੀ ਬੌਨੀ ਨੀ ਕਾਤਰਾ ਵਧਿਆ ਹੀ ਨੀ।
ਓ ਬੱਲੇ
ਇੱਧਰ ਹੱਥ ਹੋਣ ਦਾ ਮਤਲਬ ਤੁਸੀਂ ਨਹੀਂ ਹੁੰਦੇ ਨਾ, ਬਾਹਲੀਆਂ ਨੇ। ਇੱਕ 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 ਹੋਰ ਬੋਲੀ ਆਉਣ ਦੋ ਮੇਰਾ। ਉਹ ਬਈ ਰਾਮਦੇਵ ਦੀਆਂ ਕਰੇ ਦਾਤਣਾ ਸਾਨੂੰ ਮੂੰਹ ਨਾ ਲਾਵੇਂ,
ਨੀ ਤੜਕੋ ਤੜਕੀ ਉੱਠ
ਵੀ ਤੜਕੋ ਤੜਕੀ ਉੱਠ ਸਵੇਰੇ ਰਾਮਦੇਵ ਨੂੰ ਧਿਆਵੇਂ, ਨੀ ਪੁੱਠੇ ਸਿੱਧੇ ਆਸਣ ਕਰਦੀ ਰੀਸ ਕਰੀ ਨਾ ਜਾਵੇ, ਬਿਸਕੁਟ ਬਾਬੇ ਦੇ ਗੰਨੇ ਕਾਲਜੇ ਖਾਵੇ, ਬਿਸਕੁਟ ਬਾਬੇ ਦੇ ਗੰਨੇ ਕਾਲਜੇ ਖਾਵੇ, ਬਿਸਕੁਟ ਬਾਬੇ ਦੇ।
ਓ ਨਿਰਨੇ ਕਾਲਜੇ ਖਾਵੇ ਬਿਸਕੁਟ ਬਾਬੇ ਦੇ, ਨਿਰਨੇ ਕਾਲਜੇ ਖਾਵੇ ਬਿਸਕੁਟ ਬਾਬੇ ਦੇ।
ਸੋ ਬਹੁਤ ਬਹੁਤ ਸ਼ੁਕਰੀਆ ਮੇਰਾ ਭਰਾ। ਸੋ ਬਹੁਤ ਸੋਹਣੀ ਬਾਈ ਤੁਹਾਡੀ ਆਵਾਜ਼ ਹੈ, ਕਈਆਂ ਨੂੰ ਖੁਸ਼ੀ ਮਿਲੀ ਕੂਲਿਪ ਦੇ Song ਤੇ। ਕੋਈ ਹੋਰ ਕੋਈ Song ਆਉਂਦਾ ਮੇਰਾ ਭਰਾ ਜ਼ਰੂਰ, ਬੜੀ ਮਹਿਫਲ ਲੱਗੀ ਹੋਈ ਹੈ, ਜ਼ਰੂਰ ਸੁਣਾਓ ਜੀ।
ਨੁਸਰਤ ਸਾਹਿਬ ਦਾ ਜੀ, ਉਹਨਾਂ ਨੂੰ ਅਸੀਂ ਕਾਲ ਕਰਦੇ ਹਾਂ।
ਹਾਂਜੀ ਬਾਈ ਆਉਣ ਦੋ ਜੀ, ਆਉਣ ਦੋ ਜ਼ਰੂਰ ਬਾਈ, ਜ਼ਰੂਰ ਜ਼ਰੂਰ ਆਉਣ ਦੋ ਜੀ, ਆਉਣ ਦੋ, ਆਉਣ
दिल पे जख्म खाते हैं, हाँ दिल पे जख्म खाते हैं, जान से गुजरते हैं, दिल पे जख्म खाते हैं, लाख वो गुणे जाहे,
ਹਾਂ ਹੂੰ ਹੂੰ ਕੀ ਬਾਤ ਹੈ ਬਾਈ।
लाख वो गुणे जहां, जुर्म सिर्फ इतना है, जुर्म सिर्फ इतना है, तुमको प्यार करते हैं, जुर्म सिर्फ इतना है।
ਹੂੰ ਕੀ ਬਾਤ, ਹੂੰ ਕੀ ਬਾਤ ਹੈ। ਤਾੜੀਆਂ ਲਾਓ ਯਾਰ ਮੁੰਡੇ ਲਈ, ਬਹੁਤ ਸੋਹਣੀ ਆਵਾਜ਼ ਹੈ ਮੇਰਾ ਭਰਾ। ਸਾਡੀ ਜ਼ਰੂਰ ਤੁਹਾਨੂੰ ਇੱਕ ਬੇਨਤੀ ਹੈ ਵੀ ਤੁਸੀਂ ਸਿੰਗਿੰਗ ਵੱਲ ਜ਼ਰੂਰ ਟਰਾਈ ਕਰਿਓ, ਠੀਕ?
ਮੇਰੇ ਉਸਤਾਦ ਬਾਈ ਭੋਲਾ ਯਮਲਾ ਜੀ ਲਈ ਤਾੜੀਆਂ ਲਾ ਦਿਓ।
ਕੀ ਬਾਤ ਹੈ। ਸੋ ਲਾਓ ਵੀ ਤਾੜੀਆਂ ਲਾਓ ਜੀ, ਵਧੀਆ ਲੱਗਿਆ, ਬਹੁਤ ਸੋਹਣੀ ਆਵਾਜ਼ ਹੈ ਬਾਈ, ਬਹੁਤ ਸੋਹਣਾ ਗਾਉਂਦੇ ਹੋ।
ਹਾਂਜੀ
ਤੇ ਇੱਕ ਹੁੰਦਾ ਵੀ ਪਤਾ, ਇੱਕ ਹੁੰਦਾ ਗਾਉਣਾ, ਇੱਕ ਹੁੰਦਾ ਮਾਹੌਲ ਬੰਨਣਾ।
ਹਾਂਜੀ।
ਉਹ ਜਿਹੜਾ ਤੁਸੀਂ ਮਾਹੌਲ ਬਣਾਉਣਾ ਬੜਾ ਸੋਹਣਾ ਬੰਨ੍ਹਦੇ ਹੋ ਬਾਈ ਯਾਰ। ਕੋਈ ਹੋਰ ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ, ਕੋਈ ਪਰਿਵਾਰ ਨੂੰ ਲੈ ਕੇ, ਕੋਈ ਕਾਲਜ ਨੂੰ ਲੈ ਕੇ, ਕੋਈ ਵੀ ਗੱਲਬਾਤ?
ਨਹੀਂ ਸ਼ੇਰ ਨਹੀਂ, ਸ਼ੇਰ ਨਹੀਂ, ਸਿੰਗਿੰਗ ਹੀ ਬਸ।
ਚਲੋ ਠੀਕ ਹੈ, ਬਹੁਤ ਵਧੀਆ ਲੱਗਿਆ ਮਿਲ ਕੇ ਬਾਈ, ਬਹੁਤ ਬਹੁਤ ਸ਼ੁਕਰੀਆ, thank you so much. ਕਿਹੜਾ Song ਸੁਣਾਉਣਾ ਜੀ?
ਅਹ ਕੁੜੀਏ ਕਿਸਮਤ ਪੁੜੀਏ।
ਬਹੁਤ ਸੋਹਣਾ Song ਹੈ, ਜ਼ਰੂਰ ਆਉਣ ਦੇ ਭੈਣ ਮੇਰੀ, ਆਉਣ ਦੋ, ਆਉਣ ਦੋ ਕੈਮਰੇ ਵੱਲ ਦੇਖ ਕੇ ਜੀ।
ਕੁੜੀਏ ਕਿਸਮਤ ਪੁੜੀਏ ਤੈਨੂੰ ਐਨਾ ਪਿਆਰ ਦਿਆਂ, ਕੁੜੀਏ ਕਿਸਮਤ ਪੁੜੀਏ ਤੈਨੂੰ ਐਨਾ ਪਿਆਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ, ਹਾਏ ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ।
ਹੂੰ ਕੀ ਬਾਤ, ਹੂੰ ਕੀ ਬਾਤ ਹੈ ਜੀ। ਹੂੰ
ਪੰਜ ਭਰਾ ਇੱਕ ਮਿਰਜ਼ਾ, ਬਾਕੀ ਕਿੱਸਾਕਾਰਾਂ ਨੇ। ਕੱਲੀ ਸਾਹਿਬਾ ਬੁਰੀ ਬਣਾਤੀ ਮਰਦ ਹਜ਼ਾਰਾਂ ਨੇ। ਕਵੀਆਂ ਦੀ ਇਸ ਗਲਤੀ ਨੂੰ ਮੈਂ ਕਿਵੇਂ ਸੁਧਾਰ ਦਿਆਂ?
ਹੂੰ
ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ, ਹਾਏ ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ।
ਕੀ ਬਾਤ,
Thank
ਕੀ ਬਾਤ ਹੈ ਜੀ। ਬਹੁਤ ਸੋਹਣਾ Song ਹੈ ਜੀ, ਬਹੁਤ ਸੋਹਣਾ Song, ਵਧੀਆ ਲੱਗਿਆ Song ਜੀ।
ਹਾਂਜੀ।
ਤੁਸੀਂ ਵੀ ਸੋਚਦੇ ਫਿਰ ਅੱਗੇ ਸਰਪੰਚੀ ਸਰਪੰਚੀ ਬਾਰੇ ਜੀ?
ਨਹੀਂ ਜੀ, ਨਹੀਂ ਜੀ।
ਹੈਂ ਜੀ, ਬਣਿਓ ਵੀ ਨਾ ਜੀ, ਮਜ਼ਾਕ ਕਰਦੇ ਆ।
ਹਾਂਜੀ।
ਬਹੁਤ ਸੋਹਣਾ Song ਹੈ ਜੀ। ਸਤਿ ਸ੍ਰੀ ਅਕਾਲ। ਇਹ ਗੱਲ ਹੀ ਹੈ ਜੀ ਬੋਲਦੀ ਨਾ ਕੁਝ ਕਹਿਣ ਜੋਗੇ ਹੋਣਾ, ਵੈਸੇ ਸਰਕਾਰੀ ਵਾਲੀ ਤਾਂ ਗੱਲ ਹੀ ਨਹੀਂ ਸੀ। ਚਲੋ ਕੋਈ ਗੱਲ ਨਹੀਂ, ਬਹੁਤ ਵਧੀਆ ਲੱਗਿਆ ਮਿਲ ਕੇ ਜੀ। ਕੋਈ ਗੱਲਬਾਤ ਕੋਈ ਹੋਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਨਹੀਂ ਜੀ।
ਕੋਈ ਮਨ ਦੇ ਵਿੱਚ ਹੋਵੇ ਜੀ?
ਨਹੀਂ ਜੀ।
ਵੈਸੇ ਕਰਦੇ ਕਿਉਂ, ਪੜ੍ਹਾਈ ਕੀ ਕਰਦੇ ਹੋ ਜੀ?
ਬੀ ਏ ਜੀ।
ਬੀਏ ਕਰਦੇ ਹੋ ਜੀ, ਚੰਗੀ ਗੱਲ ਹੈ।
ਹਾਂ
ਪਚੱਤਰ, ਛਿਹੱਤਰ, ਸੱਤਰ, ਅਠੱਤਰ, ਉਣਹੱਤਰ ਚੋਂ ਵੱਡਾ ਕਿਹੜਾ ਹੈ ਜੀ?
ਹਾਂਜੀ।
ਪਚੱਤਰ, ਛਿਹੱਤਰ, ਸੱਤਰ, ਅਠੱਤਰ, ਉਣਹੱਤਰ ਚੋਂ ਵੱਡਾ ਕਿਹੜਾ ਜੀ? ਬੜਾ ਜ਼ੋਰ ਪਾਓ ਜੀ। ਪਚੱਤਰ, ਛਿਹੱਤਰ, ਸਤੱਤਰ, ਅਠੱਤਰ, ਉਣਹੱਤਰ ਚੋਂ ਵੱਡਾ ਕਿਹੜਾ ਹੈ?
ਅਠੱਤਰ ਜੀ।
ਹੁਣ ਮੈਨੂੰ ਐਸੀ ਇਹਨੂੰ ਦਸ ਕਰੋੜ ਕਹਿਣ ਲੱਗੇ ਸੀਗੇ। ਚਲੋ ਕੋਈ ਨਹੀਂ, ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ ਭੈਣ ਮੇਰੀ। ਇਸੋ ਗਿਫਟ ਤੁਸੀਂ ਵੀ ਲੈਣਾ ਜੀ?
ਨਹੀਂ ਜੀ।
ਨਹੀਂ ਦਵਾਂਗੇ ਜੀ, ਦਵਾਂਗੇ। ਲਿਆਓ ਵੀਰੇ, ਗਿਫਟ ਲੈ ਕੇ ਆਓ ਜੀ। ਸੋ ਬਹੁਤ ਵਧੀਆ ਤੁਹਾਡਾ Song ਹੈ, ਜ਼ਰੂਰ ਤੁਸੀਂ ਤਰੱਕੀ ਕਰੋ, ਸਾਡੀ ਇਹ ਤੁਹਾਡੇ ਲਈ ਦੁਆ ਜੀ। ਮਿਹਰਬਾਨੀ ਜੀ, ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਮੇਰਾ ਭਰਾ। ਲਓ ਜੀ, thank you so much, thank you so much ਭੈਣ ਮੇਰੀ, ਜਿਉਂਦੀ ਵਸਦੀ ਰਹੋ।
Thank.